ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਜਿਹੜੀ ਗੈਂ ਦਾ ਆਪਣਾ ਚੱਲਦਾ ਸੀ ਪ੍ਰੋਟੋਕਾਲ ਜ਼ੀਰੋ ਸੈਵਨ ਨਾਈਨ ਦਾ ਜੀ, ਅੱਜ ਆਪਾਂ ਉਹਦੇ ਲਵਾ ਰਹੇ ਹਾਂ, ਇੰਸੈਮੀਨੇਸ਼ਨ ਕਰਵਾ ਰਹੇ ਹਾਂ ਉਹਨੂੰ। ਆਏ ਨੇ ਡਾਕਟਰ ਸਾਹਿਬ ਇੱਧਰ, ਨਾਲੇ ਤੁਹਾਨੂੰ ਦੱਸਦੇ ਹਾਂ ਜੀ ਟੀਕੇ ਦਾ ਪ੍ਰੋਸੈਸ ਦਿਖਾਉਣਾ ਸਾਰਾ ਵੀ ਕਿਵੇਂ ਹੁੰਦਾ। ਹਾਂਜੀ ਡਾਕਟਰ ਸਾਹਿਬ, ਕੀ ਹਾਲ ਨੇ ਜੀ?
ਹਾਂਜੀ ਹਾਂਜੀ, ਠੀਕ ਹੈ ਸਰ, ਠੀਕ ਆ।
ਐਚ ਐਫ ਦਾ ਲਾ ਰਹੇ ਹੋ ਜੀ ਅੱਜ ਫਿਰ?
ਹਾਂਜੀ ਹਾਂ, ਏ ਬੀ ਐਸ।
ਠੀਕ ਹੈ ਜੀ। ਇਹ ਜਿਹੜਾ ਪਾਣੀ ਆਪਾਂ ਲੈਣਾ ਡਾਕਟਰ ਸਾਹਿਬ, ਇਹ ਕਿੰਨਾ ਕੁ ਲੈਣਾ ਗਰਮ?
ਰੋਕਟ। ਇਹ ਪੈਂਤੀ ਤੋਂ ਸੈਂਤੀ ਡਿਗਰੀ ਦੇ ਹੋਵੇ ਟੈਂਪਰੇਚਰ ਇਹਦਾ।
ਠੀਕ ਹੈ, ਯਾਨੀ ਕੋਸਾ ਜਿਹਾ ਹੋਣਾ ਚਾਹੀਦਾ ਜਿਵੇਂ ਐਨੀਮਲ ਦਾ ਜਮਨੀ ਬਾਡੀ ਟੈਂਪਰੇਚਰ ਆ।
ਹਾਂ ਹਾਂ, ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ। ਆ ਹੁਣ ਆਪਾਂ ਬਸ ਲੋਡ ਕਰ ਲੈਣਾ ਜੀ ਗੰਨ 'ਚ।
ਉਹਦੇ ਲਾਇਆ ਨੀ ਟੀਕਾ ਫਿਰ?
ਹਾਂਜੀ।
ਕੱਲ੍ਹ ਇਹਨੂੰ ਨੌਵਾਂ ਦਿਨ ਹੋ ਗਿਆ ਤੀ, ਅੱਜ ਆਪਾਂ ਨੇ ਇਹ ਦਸਵੇਂ ਦਿਨ ਇਹਦੀ ਆਈ ਕਰਾਤੀ। ਹੁਣ ਤੁਹਾਨੂੰ ਗਾਹਾਂ ਵੀ ਦੱਸਾਂਗੇ ਵੀ ਕੀ ਰਿਜ਼ਲਟ ਮਿਲਦਾ ਆ। ਗੈਂ ਪਛਾਣ ਲਓ ਵੀ ਉਹੀ ਆ, ਬੰਦਾ ਵੀ ਉਹੀ ਆ।
ਲੰਬੀ ਨਾ ਹੋ ਜਾਵੇ ਬਾਹਲੀ ਥੋੜੀ।
ਨਹੀਂ ਨਹੀਂ, ਵਿੱਚ ਵੀਰ ਪੁੱਛਦੇ ਸੀਗੇ ਵੀ ਖਰਚਾ ਕਿੰਨਾ ਕੁ ਆਉਂਦਾ ਤੇ ਵੀ ਕੋਈ ਜ਼ਿਆਦਾ ਖਰਚਾ ਤਾਂ ਹੈ ਨਹੀਂ, ਤਕਰੀਬਨ ਪੰਜ ਛੇ ਸੌ ਦਾ ਆ ਜਾਂਦੇ ਨੇ ਟੀਕੇ ਆਪਣੇ। ਜੇ ਤੁਸੀਂ ਕਦੇ ਨਹੀਂ ਲਾਏ ਲੂਏ ਤਾਂ ਤੁਸੀਂ ਡਾਕਟਰ ਦੀ ਸਹਾਇਤਾ ਨਾਲ, ਡਾਕਟਰ ਨਾਲ ਕਿਸੇ ਨਾਲ ਗੱਲ ਕਰਕੇ ਲਵਾ ਸਕਦੇ ਹੋ। ਇਹ ਟੀਕਾ ਲਵਾ ਰਹੇ ਹਾਂ ਜੀ ਆਪਾਂ ਸ਼ਾਮ ਨੂੰ, ਸ਼ਾਮ ਦੇ ਤਕਰੀਬਨ ਸਾਢੇ ਕੁ ਪੰਜ ਵਜੇ ਦਾ ਟਾਈਮ ਆ।
ਅੱਜ ਕਿਵੇਂ ਆ?
ਬਹੁਤ
ਇਹਨੇ ਤਾਰਾਂ ਸ਼ੋਅ ਤਾਂ ਨਹੀਂ ਕੀਤੀਆਂ ਜ਼ਿਆਦਾਤਰ, ਹਨਾ? ਹੂੰ
ਤਾਰਾਂ ਨਹੀਂ ਸੋ ਕਰਦੀ ਇਹ।
ਇਹ ਬਹੁਤ ਵਧੀਆ ਹੋਈ।
ਹੂੰ ਉਹੀ ਆ ਨਾ, ਜਦ ਆਪਾਂ ਵਿੱਚ ਲੋਕ ਕਹਿੰਦੇ ਨੇ ਵੀ ਤਾਰ ਨਹੀਂ ਦਿੱਤੀ ਆਪਾਂ ਨੇ, ਵੀ ਪ੍ਰੋਟੋਕਾਲ ਲਾਤਾ, ਐਂਡ ਵਾਲਾ ਟੀਕੇ ਲਾ ਤੇ, ਵੀ ਹੀਟ ਤਾਂ ਹੁੰਦੀ ਆ, ਆਪਾਂ ਟੀਕਾ ਲਵਾਉਣਾ ਜ਼ਰੂਰੀ ਆ।
ਤਾਰ ਦਿੱਤੀ ਨਹੀਂ।
ਇਹ ਬਹੁਤ ਵਧੀਆ। ਲਓ।
ਧੰਨਵਾਦ ਡਾਕਟਰ ਸਾਹਿਬ।
ਠੀਕ।
ਚਲੋ ਦੱਸਾਂਗੇ ਤੁਹਾਨੂੰ ਫਿਰ, ਜ਼ਿਆਦਾ ਆਪਾਂ ਚੈੱਕ ਕਰਾਵਾਂਗੇ ਉਦੋਂ ਵੀ ਜ਼ਰੂਰ ਵੀਡੀਓ ਪਾਵਾਂਗੇ।
ਕੋਈ ਨਹੀਂ, ਕੋਈ ਨਹੀਂ ਸਰ, ਜ਼ਰੂਰ।
ਹੂੰ
ਬਾਕੀ ਮਿਲਦੇ ਹਾਂ ਕੱਲ ਨੂੰ ਨਵੀਂ ਵੀਡੀਓ ਨਾਲ। ਸਤਿ ਸ੍ਰੀ ਅਕਾਲ ਜੀ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।